ਸ਼ਿਵ ਸੈਨਾ ਟਕਸਾਲੀ ਆਗੂ ਸੁਧੀਰ ਸੂਰੀ ਦੇ ਕਤਲ ਦੇ ਦੋਸ਼ੀ ਸੰਦੀਪ ਸਿੰਘ ਉਰਫ ਸੰਨੀ ਨੂੰ ਅੰਮ੍ਰਿਤਸਰ ਦੀ ਅਦਾਲਤ ਨੇ 3 ਦਿਨ ਦੇ ਪੁਲਿਸ ਰਿਮਾਂਡ ਤੇ ਭੇਜ ਦਿੱਤਾ ਹੈ। ਦੱਸ ਦਈਏ ਕਿ ਸੁਧੀਰ ਸੂਰੀ ਦੀ 4 ਅਕਤੂਬਰ ਨੂੰ ਹੱਤਿਆ ਕਰ ਦਿੱਤੀ ਗਈ ਸੀ, ਜਦੋਂ ਉਹ ਬੁੱਤਾਂ ਦੀ ਭੰਨਤੋੜ ਦੇ ਖਿਲਾਫ ਗੋਪਾਲ ਮੰਦਰ ਦੇ ਸਾਹਮਣੇ ਪ੍ਰਦਰਸ਼ਨ ਕਰ ਰਹੇ ਸਨ। ਸੰਦੀਪ ਸਿੰਘ ਦੀ ਪੇਸ਼ੀ ਤੋਂ ਪਹਿਲਾਂ ਹੀ ਅੰਮ੍ਰਿਤਸਰ ਜ਼ਿਲ੍ਹਾ ਅਦਾਲਤੀ ਕੰਪਲੈਕਸ ਪੁਲਿਸ ਛਾਉਣੀ ਦੇ ਵਿੱਚ ਤਬਦੀਲ ਹੋ ਗਿਆ ਸੀ। ਭਾਰੀ ਪੁਲਿਸ ਸੁਰੱਖਿਆ ਦੇ ਵਿੱਚ ਸੰਦੀਪ ਸਿੰਘ ਨੂੰ ਪੁਲਿਸ ਵੈਨ ਵਿੱਚ ਅਦਾਲਤ ਵਿੱਚ ਲਿਆਂਦਾ ਗਿਆ। ਸੰਦੀਪ ਦੇ ਪ੍ਰੋਡਕਸ਼ਨ ਦੌਰਾਨ ਕੁਝ ਜਥੇਬੰਦੀਆਂ ਅਦਾਲਤ ਦੇ ਬਾਹਰ ਵੀ ਪਹੁੰਚ ਗਈਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵਾਹਿਗੁਰੂ ਜੀ ਸੰਦੀਪ ਸਿੰਘ ਸਿੱਖ ਕੌਮ ਦਾ ਯੋਧਾ ਵਾ, ਯੋਧਿਆਂ ਵਾਲਾ ਕੰਮ ਕੀਤਾ ਨੇ ਵਾਹਿਗੁਰੂ। ਜਿਹੜਾ ਸੰਦੀਪ ਸੂਰੀ ਸੀ, ਉਹਦਾ ਨਾਂ ਹੀ ਸੂਰੀ ਸੀ ਤੇ ਉਹਦੀਆਂ ਹਰਕਤਾਂ ਵੀ ਸੂਰਾਂ ਵਰਗੀਆਂ ਸੀ। ਉਹਨੇ ਸਿੱਖ ਕੌਮ ਨੂੰ ਟਾਰਗੇਟ ਕੀਤਾ, ਸਿੱਖਾਂ ਦੀਆਂ ਧੀਆਂ ਭੈਣਾਂ ਨਾਲ ਹਰ ਇੱਕ ਮੰਦਾ ਬੋਲਦਾ ਸੀ ਤੇ ਜਿਹੜਾ ਮਾੜਾ ਬੋਲੂਗਾ ਉਹਨੂੰ ਇਸ ਤਰ੍ਹਾਂ ਹੀ ਸੋਧਿਆ ਜਾਊਗਾ। ਇਹ ਸ਼ਿਵ ਸੈਨਾ ਮਲ ਸਾਡਾ ਹਿੰਦੂ ਸਿੱਖ ਭਾਈਚਾਰਕ ਆ। ਅਸੀਂ ਹਿੰਦੂਆਂ ਦੀ, ਸਿੱਖਾਂ ਮਲ ਮੁਸਲਮਾਨ ਹੋਵੇ, ਈਸਾਈ ਹੋਵੇ, ਅਸੀਂ ਹਰ ਇੱਕ ਧਰਮ ਦਾ ਸਤਿਕਾਰ ਕਰਦੇ ਹਾਂ। ਸਾਡੇ ਕਦੀ ਕਿਸੇ ਸਿੰਘ ਨੇ ਕਿਸੇ ਵੀ ਮਤਲਬ ਇਹਨਾਂ ਦੇ ਮੰਦਰ ਤੇ ਜਾਂ ਕਿਸੇ ਮਸਜਿਦ ਤੇ ਕਿੰਤੂ ਪਰਿੰਤੂ ਕੀਤੀ ਆ? ਇਹ ਆਂਦਾ ਸੀ ਜਿਹੜਾ ਦਰਬਾਰ ਸਾਹਿਬ ਸਾਡਾ ਦਿਲ ਆ, ਜਿਗਰ ਆ, ਉਹਨੂੰ ਆਂਦਾ ਸੀ ਇਹਦੇ ਮੰਦਰਾਂ, ਇਹ ਇਸ ਹਰੀ ਦਾ ਮੰਦਰ ਆ, ਇਹਦੇ ਤੇ ਜਿਹੜੇ ਦਰਵਾਜ਼ੇ ਲੱਗੇ ਆ ਔਰ ਮੰਦਰਾਂ 'ਚੋਂ ਲਾਹ ਲਾ ਕੇ ਲਾਏ ਆ। ਬਹੁਤ ਕਿੰਤੂ ਪਰਿੰਤੂ ਕਰਦਾ ਸੀ ਜੀ। ਉਹਦਾ ਇਦਾਂ ਹੀ ਸੋਧਾ ਲੱਗਣਾ ਚਾਹੀਦਾ ਸੀ ਤੇ ਇਦਾਂ ਹੀ ਲੱਗੂਗਾ। ਜਿਹੜਾ ਆਉਣ ਵਾਲੇ ਸਮੇਂ 'ਚ ਵੀ ਸਿੱਖ ਕੌਮ ਨੂੰ ਟਾਰਗੇਟ ਕਰੂਗਾ, ਸਿੱਖ ਕੌਮ ਨੂੰ ਟਾਰਗੇਟ ਕਰੂਗਾ, ਸਿੱਖਾਂ ਬਾਰੇ ਮਾੜਾ ਬੋਲੂਗਾ, ਉਹਦਾ ਸਮੇਂ-ਸਮੇਂ ਸਿਰ ਸੋਧਾ ਲਾਇਆ ਜਾਊਗਾ।
ਹਾਂਜੀ ਜੀ, ਚੜ੍ਹਦੀ ਕਲਾ ਵਾ। ਸਾਨੂੰ ਬੜੀ ਖੁਸ਼ੀ ਹੈ ਕਿ ਵੀਰ ਸੰਦੀਪ ਸਿੰਘ ਜੀ ਦੇ ਕਰਕੇ ਅੱਜ ਸਾਨੂੰ ਇਹ ਜਿਹੜਾ ਦਿਨ ਹੈ ਸਾਨੂੰ ਵੇਖਣ ਨੂੰ ਨਸੀਬ ਹੋਇਆ। ਚੜ੍ਹਦੀ ਕਲਾ 'ਚ ਮੈਂ ਇੱਕ ਅਰਦਾਸ ਕਰਦੀ ਹਾਂ ਪ੍ਰਮਾਤਮਾ ਦੇ ਅੱਗੇ ਕਿ ਸਾਡੇ ਵੀਰ ਨੂੰ ਮਹਾਰਾਜ ਚੜ੍ਹਦੀ ਕਲਾ ਰੱਖੇ। ਬਾਕੀ ਵੀਰ, ਤੁਸੀਂ ਕਿਸੇ ਗੱਲੋਂ ਘਬਰਾਉਣਾ ਨਹੀਂ, ਸਾਰੀ ਸਿੱਖ ਕੌਮ ਤੇਰੇ ਨਾਲ ਹੈ ਸੰਦੀਪ ਸਿੰਘ। ਅਸੀਂ ਅਰਦਾਸ ਕਰਦੇ ਹਾਂ ਕਿ ਸਾਡੀ ਉਮਰ ਵੀ ਸਾਡੇ ਵੀਰ ਸੰਦੀਪ ਸਿੰਘ ਨੂੰ ਲੱਗ ਜਾਵੇ।
ਕਿੰਨੀ ਦੇਰ ਦਾ ਰਿਮਾਂਡ ਮਿਲਿਆ?
ਮਾਨਯੋਗ ਕੋਰਟ ਵੱਲੋਂ 3 ਦਿਨ ਦਾ ਇਹਦਾ ਰਿਮਾਂਡ ਮਿਲਿਆ ਹੈਗਾ। 3 ਦਿਨ ਬਾਅਦ ਦੁਬਾਰਾ ਇਹਨੂੰ ਪੇਸ਼ ਕੀਤਾ ਜਾਏਗਾ।
ਸਰ, ਇਹ 7 ਦਿਨ ਦੇ ਜਿਹੜਾ ਰਿਮਾਂਡ ਮਿਲਿਆ ਸੀ, ਇਹਦੇ ਵਿੱਚ ਕੁਝ ਹਾਸਲ ਹੋਇਆ?
ਦੇਖੋ, ਇਹ ਬਾਕੀ ਸਾਰਾ ਤਫਤੀਸ਼ ਦਾ ਪਾਰਟ ਹੈਗਾ। ਉਹ ਤਫਤੀਸ਼ ਦੇ ਜਿਹੜਾ ਮੈਂ ਅਜੇ ਸ਼ੇਅਰ ਨਹੀਂ ਕਰ ਸਕਦਾ, ਉਹ ਜੇ ਮੈਂ ਸ਼ੇਅਰ ਨਹੀਂ ਕਰ ਸਕਦਾ, ਜੋ ਤਫਤੀਸ਼ ਹੈਗੀ ਫਾਈਨਲ ਜਿਹੜਾ ਤੁਹਾਨੂੰ ਹੋ ਜਾਏਗਾ, ਉਸ ਤੋਂ ਬਾਅਦ ਤੁਹਾਨੂੰ ਦੱਸ ਦਾਂਗਾ। Thank you.
ਤਾਂ ਸੋ
ਤੇ ਮਿਲੇ ਆ ਬਸ ਉਹਨੂੰ ਆਪਾਂ ਜੀ।
ਹਾਂਜੀ, ਤੇ ਕੀ ਗੱਲਬਾਤ ਕੀ ਹੋਈ ਸਨੀ ਦੇ ਨਾਲ?
ਬਸ ਉਹ ਕਹਿ ਰਿਹਾ ਕਿ ਪਰਿਵਾਰ ਦਾ ਧਿਆਨ ਰੱਖਿਓ ਤੇ ਮੇਰੇ ਬੱਚਿਆਂ ਦਾ ਧਿਆਨ ਰੱਖਿਓ ਤੇ ਚੜ੍ਹਦੀ ਕਲਾ 'ਚ ਰਹੋ।
ਕਿੰਨਾ ਸਮਾਂ ਮਿਲਿਆ ਗੱਲਬਾਤ ਕਰਨ ਦਾ?
10 ਮਿੰਟ ਮਿਲੇ ਸੀ ਜੀ।
ਕੀ ਕਹਿੰਦੇ ਕਿ ਚੜ੍ਹਦੀ ਕਲਾ 'ਚ?
ਚੜ੍ਹਦੀ ਕਲਾ, ਗੁਰੂ ਸਾਹਿਬ ਦੀ ਕਿਰਪਾ।
ਬਿਲਕੁਲ, ਕਹਿੰਦੇ ਸਿੱਖ ਕੌਮ ਜਿਹੜੀ ਹੈਗੀ ਹੈ ਤੇ ਹਿੰਦੂ ਜਿਹੜੇ ਪਰਿਵਾਰ ਨੇ, ਸਾਰੇ ਮਿਲ ਜੁਲ ਕੇ ਰਹੋ, ਕੋਈ ਇੱਕ ਦੂਜੇ ਨਾਲ ਵੈਰ ਵੂਰ ਨਾ ਰੱਖਣ, ਸਭ ਠੀਕ ਹੈ ਸਭ ਕੁਝ।
ਕੋਈ ਅੰਦਰ ਕੋਈ ਤੰਗ ਪਰੇਸ਼ਾਨੀ ਕੋਈ ਦੱਸਿਆ ਕੋਈ?
ਇਹ ਤਾਂ ਦੇਖੋ ਜੀ, ਕੋਈ ਇਹੋ ਜਿਹੀ ਗੱਲਬਾਤ ਹੋਈ ਨਹੀਂ, ਬਸ ਇੰਨਾ ਹੀ ਕਿਹਾ ਪਰਿਵਾਰ ਚੜ੍ਹਦੀ ਕਲਾ ਰਵੇ, ਹਿੰਦੂ ਸਿੱਖ ਆਪਣੀ ਏਕਤਾ ਬਣਾਈ ਰੱਖਣ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ, ਨਾ ਕਿ ਹਿੰਦੂ ਸਿੱਖਾਂ ਦਾ ਕੋਈ ਮਸਲਾ ਇਹ 'ਚ ਹੈਗਾ।
ਜਵਾਬ ਦਿੱਤਾ ਕਿ ਇਹ ਜਿਹੜਾ ਰਿਮਾਂਡ ਦਾ ਵਧਣਾ ਵਾ, ਇਹ ਲੀਗਲ ਨਹੀਂ ਹੈਗਾ, ਇਹ ਵਾਇਬਲ ਨਹੀਂ ਹੈਗਾ, ਕਿਉਂਕਿ ਆਲਰੇਡੀ 7 ਦਿਨ ਇਹਨਾਂ ਨੇ ਉਹਦੀ ਜਿਹੜੀ ਆ ਰਿਮਾਂਡ ਦੀ ਵਰਤੋਂ ਕੀਤੀ ਆ। ਤੇ ਫਿਰ ਵੀ ਕੋਰਟ ਨੇ, ਕਿਉਂਕਿ ਇਹਨਾਂ ਨੇ ਇਹ ਕਿਹਾ ਕਿ ਅਸੀਂ ਮੋਬਾਈਲ ਡਾਟਾ ਜਿਹੜਾ ਮੋਬਾਈਲ ਰਿਕਵਰ ਕੀਤਾ, ਉਹਦੇ ਵਿੱਚੋਂ ਡਾਟਾ ਜਿਹੜਾ ਵਾ ਉਹ ਰਿਟਰੀਵ ਕੀਤਾ ਵਾ, ਉਹ ਲੈਬ 'ਚੋਂ ਆਉਣਾ ਵਾ ਸਾਨੂੰ। ਉਹ ਤੋਂ ਫਰਦਰ ਅਸੀਂ ਜਿਹੜੀ ਆ ਦੋਸ਼ੀ ਦੀ ਜਿਹੜੀ ਆ ਉਹ ਉਹਨਾਂ ਬੰਦਿਆਂ ਨਾਲ ਉਸ ਦਿਨ on the date of alleged occurrence ਜਿਹੜਾ ਵਾ ਕੀ ਗੱਲ ਹੋਈ ਆ, ਉਹਦੇ ਬਿਹਾਫ 'ਤੇ ਅਸੀਂ ਜਿਹੜਾ ਵਾ ਉਹ ਗੱਲ ਜਿਹੜੀ ਆ ਉਹ ਕਰਨੀ, ਤਫਤੀਸ਼ ਕਰਨੀ ਚਾਹੁੰਦੇ ਹਾਂ ਕਿ ਕਿਹੜੇ ਕਿਹੜੇ ਬੰਦਿਆਂ ਨੂੰ ਉਸ ਦਿਨ ਕਾਲਾਂ ਹੋਈਆਂ। ਇੱਕ ਗੱਲ ਇਹ ਵੀ ਆਈ ਕਿ ਇਹਦਾ ਇੱਕ ਕੋਈ ਦੁਕਾਨ ਦੇ ਉੱਤੇ ਕੋਈ ਆਕਾਸ਼ ਮਹਿਰਾ ਕੋਈ ਕੰਮ ਕਰਦਾ ਸੀ ਮੁੰਡਾ, ਅਸੀਂ ਉਹਦਾ ਵੀ ਰੋਲ ਦੇਖਣਾ ਜੀ। ਦੇਖੋ, he is a Hindu gentleman, ਤੇ ਉਹਨੂੰ ਮਤਲਬ ਹਰ ਇੱਕ ਨੂੰ ਜਿਹੜੀਆਂ ਨਾ ਇਨਵੈਸਟੀਗੇਸ਼ਨ ਏਜੰਸੀਆਂ ਨੇ ਉਹ ਮਤਲਬ ਇਹ ਐਪਰੀਹੈਂਸ਼ਨ ਹੈ ਸਾਡੀ ਕਿ ਇਹ ਕੁਛ ਹੋਰ ਬੰਦਿਆਂ ਨੂੰ, ਕਿਉਂਕਿ ਸਰਕਾਰ 'ਤੇ ਦਬਾਅ ਆ ਕਮਿਊਨਲ ਫੋਰਸਿਸ ਦਾ ਕਿ ਇਹ ਦੇਖੋ, ਪੁਲਿਸ ਦੀ ਤਾਂ ਸਾਨੂੰ ਇਨਵੈਸਟੀਗੇਸ਼ਨ ਫੇਅਰ ਲੱਗਦੀ ਹੈ, ਪਰ ਕੋਈ ਦਬਾਅ ਕਿਸੇ ਬੰਨੇ ਉਹ ਸਿੱਟ 'ਤੇ ਹੋਵੇ।
ਲੱਗਦਾ ਕਿ ਹੋਰ ਬੰਦੇ ਨੂੰ ਵੀ ਸ਼ਾਮਿਲ ਕਰ ਸਕਦੇ ਸੀ।
ਅੱਜ ਸਾਨੂੰ ਕੋਈ ਪੁਲਿਸ ਦਾ ਕੋਈ ਦਬਾਅ ਲੱਗਾ ਨਹੀਂ, ਨਾ ਉਹਨਾਂ ਦਾ ਵਿਹਾਰ ਕੋਈ ਇੰਨਾ ਹਾਰਸ਼ ਸੀਗਾ। ਮਤਲਬ ਪੁਲਿਸ ਕਾਰਵਾਈ ਬਹੁਤ ਵਧੀਆ ਤਰੀਕੇ ਨਾਲ ਪ੍ਰੋਫੈਸ਼ਨਲੀ ਕਰਨ ਡਈ ਆ, ਅਸੀਂ ਇਸ ਗੱਲ ਤੋਂ ਸੰਤੁਸ਼ਟ ਆ।
ਕਹਿੰਦੇ ਜੀ ਅਲੱਗ-ਅਲੱਗ, ਉਹ
ਈਵਨ ਮੁਲਜ਼ਮ ਵੀ ਸੰਤੁਸ਼ਟ।
ਜਿਹੜੇ ਗੱਡੀ ਦੇ ਵਿੱਚ ਪੇਪਰ ਮਿਲੇ, ਉਹ ਕੀ ਇਹ ਸਾਰਾ ਮਾਮਲਾ ਜਿਹੜੀ ਫਾਈਲ
ਕਹਿੰਦੇ ਜੀ ਫਾਈਲ ਮਿਲੀ ਹੈ ਜੀ, ਫਾਈਲ ਦੇ ਵਿੱਚ ਕਈ ਲੋਕਾਂ ਦੇ ਉੱਤੇ ਕ੍ਰਾਸ ਵੀ ਕੀਤਾ ਗਿਆ ਹੈ। ਉਹ ਫਾਈਲ ਗੱਡੀ ਚੋਂ ਮਿਲੀ ਹੈ। ਔਰ ਦੂਸਰੀ ਗੱਲ ਇਹ ਕਿ ਕਾਲਸ ਕਾਫੀ ਕਹਿੰਦੇ ਨੇ ਕਿ ਕਾਲਸ ਅਲੱਗ-ਅਲੱਗ ਜਾਣਿਆਂ ਨੂੰ ਹੋਈ ਹੈ, ਇਸ ਕਰਕੇ ਕਾਲ ਡਿਟੇਲ ਚੈੱਕ ਕੀਤੀ ਜਾ ਰਹੀ ਹੈ।
ਦੇਖੋ, ਉਹ ਤਾਂ ਅਜੇ ਮੈਟਰ ਆਫ ਇਨਵੈਸਟੀਗੇਸ਼ਨ ਹੈ ਕਿ ਕਿਹਨੂੰ ਕਾਲ ਹੋਈ ਆ। ਇਹ ਦੇਖੋ, ਇੱਕ ਹੁੰਦਾ ਵਾ ਪਲਾਨ ਡਿਫੈਂਸ ਕਿ ਮੈਂ ਰੇਕੀ ਕਰਨ ਡਿਆ ਵਾਂ 6 ਮਹੀਨੇ ਸਾਲ ਤੋਂ, ਤੁਸੀਂ ਤਾਂ ਮੇਰੀ ਦੁਕਾਨ 'ਤੇ ਆਏ ਹੋ, ਮੈਂ ਤਾਂ ਤੁਹਾਡੇ ਘਰ ਨਹੀਂ ਗਿਆ ਮਾਰਨ ਤੁਹਾਨੂੰ। ਤੇ ਉਹਦੇ ਵਿੱਚ ਪਹਿਲੀ ਕੋਈ ਪ੍ਰਾਇਰ ਜਿਹੜੀ ਹੈ ਨਾ ਉਹ ਇੰਨੀ ਰੈਲੇਵੈਂਟ ਨਹੀਂ ਹੈਗੀ। ਮਤਲਬ ਇਹ ਆਲ ਆਫ ਸਡਨ ਜਿਹੜਾ ਵਾ ਇਹਨੂੰ ਕਹਿੰਦੇ ਐਕਟ ਆਫ ਗ੍ਰੇਵ ਔਰ ਸਡਨ ਜਿਹੜੀ ਪ੍ਰੋਵੋਕੇਸ਼ਨ, ਵੀ ਇੱਕਦਮ ਬੰਦਾ ਸਾਹਮਣੇ ਆਇਆ ਤਾਂ ਹੋ ਗਿਆ, ਮਤਲਬ ਇੱਕ ਐਕਸੀਡੈਂਟ
ਪਰ ਉਸ ਦੇ ਵਿੱਚ ਫਾਈਲ ਤੇ ਕ੍ਰੋਸਿੰਗ ਦਾ ਜਿਹੜਾ ਬਣਿਆ ਹੋਇਆ
ਰਹੀ ਗੱਲ ਜਿਹੜੀ
ਨਾ ਜਿਹੜਾ ਫਾਈਲ ਤੇ ਕ੍ਰੋਸਿੰਗ ਦਾ, ਉਹ ਸਾਨੂੰ ਲੱਗਦਾ ਕਿ ਪੁਲਿਸ ਨੇ ਉਹ ਇਹਨੂੰ ਇੱਕ ਨੈਸ਼ਨਲ ਇਸ਼ੂ ਬਣਾਉਣ ਵਾਸਤੇ ਜਿਹੜਾ ਉਹ ਇਹਨਾਂ ਨੇ ਸੈਲਫ ਕੀਤਾ ਵਾ, ਪਲਾਂਟਡ ਉਹ ਹੈਗਾ ਵਾ, ਓਰੀਜਨਲ ਲਿਟਰੇਚਰ ਨਹੀਂ ਗਾ,
ਉਸ
ਦੇਖੋ,
ਤੇ ਗੱਡੀ ਦੇ
ਉਹ ਫੋਟੋ ਕਾਪੀਆਂ ਨੇ।
ਪਹਿਲੇ ਦਿਨ ਦੀ ਫੁਟੇਜ ਆ ਜਦੋਂ ਗੱਡੀ ਨੂੰ ਇਹਨਾਂ ਵੱਲੋਂ ਤੋੜਿਆ ਗਿਆ।
ਉਹ ਗੱਡੀ ਦੇ ਬੈਕ ਤੋਂ ਵਿੱਚੋਂ ਨਿਕਲਿਆ। ਜਦੋਂ ਗੱਡੀ ਤੋੜ ਦਿੰਦੇ ਆ, ਇੱਕ ਮਿੰਟ, ਗੱਡੀ ਟੁੱਟੀ ਹੁੰਦੀ ਹੈ ਤੇ ਪੁਲਿਸ ਜਦੋਂ ਤਲਾਸ਼ੀ ਕਰਦੀ ਉੱਥੇ ਮੀਡੀਆ ਦੇ ਸਾਹਮਣੇ, ਉਹ ਗੱਡੀ ਦੇ ਪਿੱਛੋਂ ਨਿਕਲਦਾ ਸੀਟ ਤੋਂ ਥੱਲਿਓ।
ਇਹ ਹੋ ਸਕਦਾ ਪਲਾਂਟਡ ਹੋਵੇ। ਦੇਖੋ, ਮੁਲਜ਼ਮ ਤਾਂ ਉੱਥੇ ਲਾਗੇ ਹੈ ਨਹੀਂਗਾ।
ਜੀ।
ਤੁਸੀਂ ਇਹ ਦੱਸੋ ਮੈਨੂੰ ਵੀ ਜਿਹੜੇ ਬੰਦੇ ਉੱਥੇ ਪਿਸਤੌਲ ਤੇ ਗੋਲੀਆਂ ਚਲਾਉਣ ਡਏ ਸੀ, ਸਾਡੀ ਤਾਂ ਕੋਈ ਵੀਡੀਓ ਨਹੀਂ ਹੈਗੀ ਮੁਲਜ਼ਮ ਦੀ ਉਹਨੂੰ ਉੱਥੇ ਗੋਲੀਆਂ ਮਾਰਦਿਆਂ ਦੀ, ਠੀਕ ਹੈ ਨਾ? ਤੇ ਜਿਹੜੇ ਬੰਦੇ ਓਪਨਲੀ ਗੋਲੀਆਂ ਚਲਾਉਣ ਡਏ ਤੇ ਜਿਹੜਾ ਕਹਿੰਦੇ ਮੈਂ ਸਰਦਾਰਾਂ ਨੂੰ ਇੱਕ ਇੱਕ ਨੂੰ ਘਰੋਂ ਕੱਢ ਕੇ ਮਾਰਨਾ, what action has been taken by the investigation? ਸਾਨੂੰ ਇਹ ਹੈ ਕਿ ਸਰਕਾਰ ਨੂੰ ਇੱਕ ਬੈਲੈਂਸ ਰੱਖਣਾ ਚਾਹੀਦਾ ਵਾ। ਜੇ ਕਮਿਊਨਲ ਹਾਰਮਨੀ ਚਾਹੀਦੀ ਆ ਤੇ ਜਿਹੜਾ ਵੀ ਬੰਦਾ, ਅਸੀਂ ਇਹ ਨਹੀਂ ਆਂਦੇ ਵੀ ਇਹ ਸੂਰੀ ਦਾ ਪਰਿਵਾਰ ਜਾਂ ਕੋਈ ਵੀ ਆ, ਪੰਜਾਬ ਦੇ ਵਿੱਚ ਦੇਖੋ ਸਾਨੂੰ ਇੱਕ ਰੰਜਿਸ਼ ਆ ਕਿ ਇਹ ਜਦੋਂ ਵੀ ਗਾਲਾਂ ਕੱਢਦਾ ਸੀਗਾ, ਕਿਸੇ ਵੀ ਪੰਜਾਬ ਦੇ ਹਿੰਦੂ ਸੰਗਠਨ, ਭਾਵੇਂ ਉਹ ਬੀਜੇਪੀ ਆ ਤੇ ਭਾਵੇਂ ਕੋਈ ਵੀ ਆ, ਕਿਸੇ ਨੇ ਉਹਦੀ ਵਿਰੋਧਤਾ ਨਹੀਂ ਕੀਤੀ। ਜੇ ਕਮਿਊਨਲ ਹਾਰਮਨੀ ਚਾਹੀਦੀ ਆ ਤੇ ਸਾਨੂੰ ਜਿਹੜਾ ਗਲਤ ਬੰਦਾ ਉਹਨੂੰ ਰੋਕਣਾ ਚਾਹੀਦਾ ਸੀ।
ਤੁਹਾਨੂੰ ਕੀ ਲੱਗਦਾ ਜੀ, ਮਤਲਬ ਮੌਕੇ ਤੇ ਲਿਆ ਗਿਆ ਫੈਸਲਾ, ਅਚਾਨਕ ਲਿਆ ਗਿਆ ਫੈਸਲਾ ਕਿ ਪ੍ਰੀ ਪਲਾਨ?
ਤੁਹਾਡੀ ਤੁਹਾਡੀ
ਦੇਖੋ, ਅਲਾਈਡ ਅਕਰੈਂਸ ਜਿਹੜੀ ਆ, ਇਹ ਮਤਲਬ ਹੋ ਸਕਦੀ ਇੱਕਦਮ, ਕਿਉਂਕਿ ਇਹਦੇ ਵਿੱਚ ਲਾਇਸੈਂਸੀ ਦੇ ਵੈਪਨ ਆ, ਕੋਈ ਇਲੀਗਲ ਵੈਪਨ ਨਹੀਂਗਾ, ਠੀਕ ਹੈ ਨਾ? ਤੇ ਬੰਦਾ ਸੇਫਟੀ ਵਾਸਤੇ number of people are carrying their weapons, ਬਹੁਤ ਲੋਕ ਨੇ ਜਿਹੜੇ ਆਪਣੇ ਹਥਿਆਰ ਜੇਬ 'ਚ ਪਾ ਕੇ ਤੁਰਦੇ ਆ।
ਤੁਹਾਡੀ ਕੋਈ ਸਰ ਸੰਦੀਪ ਸਿੰਘ ਦੇ ਨਾਲ ਕੋਈ ਗੱਲਬਾਤ ਹੋਈ ਹੈ?
ਨਹੀਂ, ਅਸੀਂ
ਉਹਨੇ ਦੱਸਿਆ ਕਿ ਮੈਂ ਕਿਉਂ ਗੋਲੀ ਚਲਾਈ ਹੈ?
ਨਹੀਂ, ਉਹਦੀ ਇਹੋ ਜਿਹੀ ਕੋਰਟ ਦੇ ਵਿੱਚ ਨਹੀਂ ਕੋਈ ਗੱਲ ਹੋਈ ਨਾ ਉਹਨੇ। ਦੇਖੋ, this is alleged occurrence, ਹੋ ਸਕਦਾ ਗੋਲੀ ਨਾ ਵੀ ਚਲਾਈ ਹੋਵੇ, ਉੱਥੇ ਹੋਰ ਵੀ ਪਿਸਤੌਲ ਸ਼ਿਵ ਸੈਨਿਕ ਲਈ ਫਿਰਦੇ, ਕਈਆਂ ਬੰਦਿਆਂ ਕੋਲ ਸੀ। ਤੋ ਇਹ ਜ਼ਰੂਰੀ ਨਹੀਂਗਾ ਵੀ ਗੋਲੀ ਉਹਨੇ ਚਲਾਈ ਆ, ਇਹ ਤੇ ਇਨਵੈਸਟੀਗੇਸ਼ਨ ਦਾ ਪੱਖ ਹੈ ਨਾ ਵੀ ਗੋਲੀ ਉਹਨੇ ਚਲਾਈ ਆ।
ਫਿਰ ਕਹਿਣ ਦਾ ਮਤਲਬ ਉਹਨਾਂ ਨੇ ਚਲਾਈ ਫਿਰ ਗੋਲੀ? ਫਿਰ
ਕੋਈ ਵੀ ਚਲਾ ਸਕਦਾ ਵਾ ਉੱਥੇ, ਉਹਨਾਂ ਦੇ ਆਪਸ ਵਿੱਚ ਲੜਾਈ ਸੀਗੀ। ਦੇਖੋ, ਉਹਨਾਂ ਦੀ ਆਪਸ ਵਿੱਚ ਵੀ ਧੜਿਆਂ ਦੀ ਲੜਾਈ ਸੀਗੀ, ਗੋਲੀ ਕਿੱਧਰੋਂ ਆਈ, ਕਿਵੇਂ ਆਈ, ਉਹ ਤੇ ਇਨਵੈਸਟੀਗੇਸ਼ਨ ਤੋਂ ਬਾਅਦ, it's a matter of investigation ਕਿ ਕਿਹਨੇ ਕੀ ਕੀਤਾ।
ਪੁਲਿਸ ਸੋਝੇ ਨਾਲ ਵੀ ਜੋੜੀ ਜਿਹੜੀ ਬਾਅਦ ਚ ਵਿਦੇਸ਼ 'ਚ ਬੈਠੇ ਕਿਸੇ ਗੈਂਗਸਟਰ ਵੱਲੋਂ ਜ਼ਿੰਮੇਵਾਰੀ।
ਨਹੀਂ, ਇਹੋ ਜਿਹਾ ਅਜੇ ਤੱਕ ਕੋਈ ਇਹੋ ਜਿਹੀ ਨਹੀਂ, ਬਾਹਰੋਂ ਕੋਈ ਇਹਦੇ ਵਿੱਚ ਗੈਂਗਸਟਰ ਦੀ ਕੋਈ ਕਹਾਣੀ ਨਹੀਂ ਹੈਗੀ। ਇਸ ਇਨਵੈਸਟੀਗੇਸ਼ਨ ਦੇ ਅਜੇ ਤੱਕ ਜਿਹੜਾ ਇਨਵੈਸਟੀਗੇਸ਼ਨ ਦਾ ਐਂਗਲ ਆ, ਉਹਦੇ ਵਿੱਚ ਜਿਹੜੀ ਆ ਕੋਈ ਵੀ ਇਹੋ ਜਿਹੀ ਫੋਰਨ ਲਿੰਕ ਜਿਹੜਾ ਵਾ ਉਹ ਨਹੀਂ ਨਾ ਸਟੈਬਲਿਸ਼ ਹੋਇਆ ਤੇ ਨਾ ਉਹਦੀ ਗੱਲ ਚੱਲੀ ਆ। 3 ਦਿਨ ਦਾ ਰਿਮਾਂਡ ਹੈ ਜੀ।
ਸਰ, ਇੱਕ ਗੱਲ ਬੜੀ ਚੁੱਕੀ ਜਾ ਰਹੀ ਹੈ, ਵਾਰਿਸ ਪੰਜਾਬ ਦਾ ਅੱਗੇ ਇੱਕ ਸਟਿੱਕਰ ਲੱਗਾ ਸੀ, ਉਹਦੀ ਬੜੀ ਬਿਆਨਬਾਜ਼ੀ ਹੋ ਰਹੀ ਹੈ ਕਿ ਅੰਮ੍ਰਿਤਪਾਲ ਜਿਹੜਾ ਉਹ ਭੜਕਾ ਰਿਹਾ, ਇਸ ਤਰੀਕੇ ਦੀ ਬਿਆਨਬਾਜ਼ੀ।
ਦੇਖੋ, ਗੱਲ ਪਤਾ ਕੀ ਆ, ਭਾਰਤੀ ਸੰਵਿਧਾਨ ਹਰ ਬੰਦੇ ਨੂੰ ਆਪਣੇ ਧਰਮ ਦਾ ਪ੍ਰਚਾਰ ਕਰਨ ਦਾ ਹੱਕ ਦਿੰਦਾ ਵਾ, ਤੇ ਜੇ ਉਹ ਅੰਮ੍ਰਿਤ ਛਕਾਉਂਦਾ ਵਾ, ਲੋਕਾਂ ਨੂੰ ਨਸ਼ਿਆਂ ਚੋਂ ਕੱਢਦਾ ਵਾ, ਤੇ ਇਹਨਾਂ ਦਾ ਕੀ ਢਿੱਡ ਪੀੜ ਹੁੰਦਾ? ਮਤਲਬ ਇਹ ਚਾਹੁੰਦੇ ਆ ਵੀ ਇੱਥੇ ਜਿਹੜੇ ਵਿਦੇਸ਼ੀ ਧਰਮ ਫੈਲ ਜਾਣ ਤੇ ਜਿਹੜਾ ਆਪਣਾ ਹਿੰਦੂ ਧਰਮ, ਸਿੱਖ ਧਰਮ, ਜੈਨ, ਜਿੱਦਾਂ ਬੁੱਧ ਜੈਨ ਅੱਗੇ ਖਤਮ ਹੋਇਆ, ਇਹ ਵੀ ਸਾਰੇ ਖਤਮ ਹੋ ਜਾਣ, ਠੀਕ ਹੈ ਨਾ? ਤੇ ਜੇ ਉਹ ਬੰਦਾ ਲੋਕਾਂ ਨੂੰ ਜਾਗਰੂਕ ਕਰਦਾ ਤੁਸੀਂ ਨਸ਼ੇ ਛੱਡੋ, ਤੇ ਮੈਨੂੰ ਉਹਦੇ ਵਿੱਚ ਕੋਈ ਨਹੀਂ ਲੱਗਦਾ। ਉਹ ਬੰਦਾ ਦੇਖੋ ਪਹਿਲਾਂ ਕਲੀਨ ਸ਼ੇਪ ਸੀਗਾ, ਕੇਸਾਂ ਦੀ ਬੇਅਦਬੀ ਕਰਦਾ ਸੀ, ਜੇ ਉਹ ਇਸ ਕਿਸਾਨ ਅੰਦੋਲਨ ਤੋਂ ਬਾਅਦ ਸਿੱਖੀ ਧਾਰਾ ਦੇ ਨਾਲ ਜੁੜਿਆ ਵਾ ਤੇ ਵੀ should appreciate ਹਿਮ ਕਿ ਉਹ ਬੰਦਾ ਅੱਜ ਲੋਕਾਂ ਨੂੰ ਜਾਗਰੂਕ ਕਰਨ ਡਿਆ। ਤੇ ਇਹ ਵੀ ਦੇਸ਼ ਭਗਤੀ ਆ, ਲੋਕਾਂ ਨੂੰ ਜੋੜਨਾ, ਆਪਣੇ ਆਪਣੇ ਸਾਹਿਤ ਨਾਲ ਜੋੜਨਾ, ਆਪਣੇ ਧਰਮ ਨਾਲ ਜੋੜਨਾ।
ਅੰਮ੍ਰਿਤਪਾਲ ਦਾ ਨਾਮ ਇਸ ਮਾਮਲੇ ਜੋੜਿਆ ਜਾ ਸਕਦਾ?
ਨਹੀਂ, ਲੱਗਦਾ ਨਹੀਂ ਜੀ। ਵੈਸੇ ਹੋ ਸਕਦਾ ਪਹਿਲਾਂ ਪਹਿਲਾਂ ਸਰਕਾਰ ਦਬਾਅ ਦੇ ਵਿੱਚ ਸੀਗੀ, ਪਰ ਉਹ ਉਸ ਐਂਗਲ ਤੇ ਕੋਈ ਇਨਵੈਸਟੀਗੇਸ਼ਨ ਨਹੀਂ ਚੱਲ ਰਹੀ।
ਕਿਉਂਕਿ ਮੰਗ ਕੀਤੀ ਗਈ ਸੀ ਕਿ ਉਹਦਾ ਨਾਮ ਜਿਹੜਾ ਉਹ ਪਾਇਆ ਜਾਵੇ, ਇੱਕ ਮੰਗ ਸੀ।
ਦੇਖੋ ਵੀਰ ਜੀ, ਗੱਲ ਇਸ ਤਰ੍ਹਾਂ ਵਾ, ਮੰਗ ਤੇ ਆਪਾਂ ਜਿਹੜੀ ਇਹ ਮੰਗ ਇਲੀਗਲ ਵੀ ਹੁੰਦੀ ਹੈ ਕਿਸੇ ਵੇਲੇ। ਪੁਲਿਸ ਜਿਹੜੀ ਇਨਵੈਸਟੀਗੇਸ਼ਨ ਏਜੰਸੀ ਆ, ਉਹਨੇ ਇਹ ਵੇਖਣਾ ਕਿ ਦੇਖੋ 302 ਦੇ ਵਿੱਚ ਕਿਸੇ ਨੂੰ ਨਜਾਇਜ਼ ਥੋੜ੍ਹੀ ਫਸਾਉਣਾ, ਕਿਸੇ ਦਾ ਕੈਰੀਅਰ ਖਰਾਬ ਹੋ ਜਾਂਦਾ, ਕਿਸੇ ਦੀ ਜ਼ਿੰਦਗੀ ਸਪਾਇਲ ਹੋ ਜਾਂਦੀ ਹੈ। ਤੇ ਪੁਲਿਸ ਦਾ ਇਹ ਇਸ ਗੱਲੋਂ ਐਟੀਟਿਊਡ ਜਿਹੜਾ ਬਿਲਕੁਲ ਠੀਕ ਹੋ ਕਿ ਦਬਾਅ ਪਾਇਆ ਵਾ ਕੁਝ ਸੰਗਠਨਾਂ ਨੇ, ਪਰ ਸਰਕਾਰ ਨੇ ਉਸ ਗੱਲ ਨੂੰ ਨਹੀਂ ਮੰਨਿਆ।
ਬਸ ਕੁਛ ਇਹ ਵੀ ਪਰਿਵਾਰ ਇਹਨਾਂ ਦੇ ਮੰਗ ਕਰ ਰਹੇ ਕਿ ਕੋਈ ਬੰਦਾ ਹੋਰ ਵੀ ਨਾਲ ਇਨਵੋਲਵ ਸੀ, ਵੀਡੀਓ ਵੀ ਇਹਨਾਂ ਕੋਲੇ ਹੈਗੀ ਹੈ ਕਿ ਇੱਕ ਬੰਦਾ ਮੌਕੇ ਤੇ ਸੰਦੀਪ ਸਿੰਘ ਦੇ ਨਾਲ ਮੌਜੂਦ ਸੀ।
ਨਹੀਂ, ਇਹੋ ਜਿਹੀ ਕੋਈ ਹੋਰ ਅਜੇ ਤੱਕ ਕਿਸੇ ਦੀ ਗੱਲ ਨਹੀਂ, ਸਿਰਫ ਇੱਕ ਜਿਹੜਾ ਮੁੰਡਾ ਦੁਕਾਨ ਤੇ ਕੰਮ ਕਰਦਾ ਆਕਾਸ਼ ਮਹਿਰਾ, ਉਹਦੀ ਗੱਲ ਸੀ ਕਿ ਉਹ ਦੁਕਾਨ ਤੇ ਸੀਗਾ ਤੇ ਉਹਦੀ ਉਹ ਗੱਲ ਚੱਲਦੀ, ਹੋਰ ਕੋਈ ਗੱਲ ਨਹੀਂ। ਹਾਂਜੀ, ਇਹਦੇ ਵਿੱਚ ਜਥੇਦਾਰ ਜਗਤਾਰ ਸਿੰਘ ਜੀ ਹਵਾਰਾ ਜੀ ਜਿਹੜੀ ਉਹਦੀ ਜਿਹੜੀ ਕਮੇਟੀ ਆ, ਉਹ ਵੀ ਜਿਹੜਾ ਵਾ ਇਹਦੇ ਬਿਲਕੁਲ ਪਿੱਠ 'ਤੇ ਖੜੀ ਆ, ਉਹ ਵੀ ਸਪੋਰਟ ਕਰ ਰਹੇ ਆ। ਹੋਰ ਵੀ ਸਿੱਖ ਸੰਗਠਨ ਜਿਹੜੇ ਆ ਇਹਦੇ ਵਿੱਚ ਇਹਨਾਂ ਦੀ ਸਪੋਰਟ ਕਰ ਰਹੇ ਆ ਤੇ।
ਇਹ ਜਿਹੜੀ ਹਵਾਰਾ ਕਮੇਟੀ ਵੱਲੋਂ ਵੀ ਉਹਨਾਂ ਦੇ ਮੈਂਬਰ ਜਿਹੜੇ ਆ ਸਾਰੇ ਇੱਥੇ ਆਏ ਆ ਅੱਜ। ਹੋਰ ਵੀ ਸਿੱਖ ਸੰਗਠਨ ਜਿਹੜੇ ਆ ਉਹ ਭਾਈ ਸੰਦੀਪ ਸਿੰਘ ਦੇ ਨਾਲ ਜਿਹੜਾ ਵਾ ਉਹਦੇ ਪਰਿਵਾਰ ਦੀ ਤੇ ਸਪੋਰਟ ਕਰ ਰਿਹਾ। ਇਹ ਦੱਸਣਾ ਜ਼ਰੂਰੀ ਸੀਗਾ। ਧੰਨਵਾਦ ਜੀ।